ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਤੁਹਾਡਾ ਸਾਡੇ YouTube channel ਤੇ। ਅਸੀਂ ਠੀਕ ਠਾਕ ਆ, ਤੁਸੀਂ ਸਭ ਠੀਕ ਠਾਕ ਹੋਗੇ? ਹਾਂਜੀ, ਤੇ ਅੱਜ ਆਪਾਂ ਬਣਾਉਣ ਲੱਗੇ ਸੀ, ਬੱਚੇ ਸਕੂਲੋਂ ਆ ਗਏ ਸੀ ਤੇ ਦੁਪਹਿਰ ਦਾ ਵੇਲਾ ਸੀ ਤੇ ਬੱਚੇ ਮੰਗ ਰਹੇ ਸੀ ਜਿਹੜੀਆਂ ਆਪਾਂ ਘਰੇ ਬਣਵਾਈਆਂ ਹੋਈਆਂ ਸੇਵੀਆਂ। ਹਾਂਜੀ, ਤੁਸੀਂ ਦੇਖ ਸਕਦੇ ਹੋ ਆਪਾਂ ਇਹ ਘਰੇ ਸੇਵੀਆਂ ਜਿਹੜੀਆਂ ਉਹ ਬਣਵਾਈਆਂ ਏ। ਭਾਊ ਆਇਆ ਸੀ ਆਪਣੇ ਇੱਥੇ ਬਣਾਉਣ ਵਾਲਾ ਸੇਵੀਆਂ ਤੇ ਆਪਾਂ ਉਹਦੇ ਕੋਲੋਂ ਬਣਵਾਈਆਂ ਏ। ਹਾਂਜੀ, ਆਟੇ ਦੀਆਂ ਬਣੀਆਂ ਹੋਈਆਂ ਏ ਤੇ ਆਪਾਂ ਇਹਨਾਂ ਨੂੰ ਸਾਰੀਆਂ ਨੂੰ ਇੱਕੇ ਵਾਰੀ ਭੁੰਨ ਲਿਆ ਸੀ ਤੇ ਹੁਣ ਆਪਾਂ ਇਹ ਪਾਣੀ ਦੇ ਵਿੱਚ ਬਣਾਉਣ ਲੱਗੇ। ਆਪਾਂ ਦੋ ਕੌਲੀਆਂ ਜਿਹੜੀਆਂ ਉਹ ਸੇਵੀਆਂ ਦੀਆਂ ਲਈਆਂ ਹੋਈਆਂ ਏ। ਹਾਂਜੀ, ਤੇ ਹੁਣ ਆਪਾਂ ਇਹਨੂੰ ਸਭ ਤੋਂ ਪਹਿਲਾਂ ਪਾਣੀ ਦੇ ਵਿੱਚ ਬਾਉਲ ਕਰਾਂਗੇ। ਹਾਂਜੀ, ਤੁਸੀਂ ਚੈਨਲ ਦੇ ਨਾਲ ਐਂਡ ਤੀਕਰ ਜੁੜੇ ਰਹਿਣਾ, ਬਲੌਗ ਨੂੰ ਪੂਰਾ ਦੇਖਣਾ, ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਸਾਡੀਆਂ ਵੀਡੀਓ ਜਿਹੜੀਆਂ ਤੁਹਾਨੂੰ ਕਿਸ ਤਰ੍ਹਾਂ ਲੱਗਦੀਆਂ। ਹਾਂਜੀ, ਸੇਵੀਆਂ ਆਪਾਂ ਲੈ ਲਈਆਂ, ਇਹ ਵਾਲੀਆਂ ਦੋ ਕੌਲੀਆਂ। ਹਾਂਜੀ, ਪਾਣੀ ਆਪਾਂ ਗਰਮ ਧਰਿਆ ਹੋਇਆ ਹੈ, ਤੁਸੀਂ ਦੇਖ ਗਿਆ ਹੈ। ਹਾਂਜੀ, ਤੇ ਹੁਣ ਆਪਾਂ ਖੁੱਲਾ ਪਾਣੀ ਪਾਇਆ ਹੋਇਆ ਹੈ, ਦੋ ਸੇ ਦੋ ਕੌਲੀਆਂ ਦੇ ਵਿੱਚ ਆਪਾਂ ਖੁੱਲਾ ਪਾਣੀ ਜਿਹੜਾ ਉਹ ਪਾਇਆ ਹੋਇਆ ਹੈ। ਹਾਂਜੀ, ਤੇ ਹੁਣ ਵਿੱਚ ਪਾ ਦਾਂਗੇ ਸੇਵੀਆਂ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਬਾਉਲ ਉਹ ਕਰ ਲਾਂਗੇ। ਬਾਅਦ ਵਿੱਚ ਆਪਾਂ ਚਮਚੇ ਨਾਲ ਤੋੜ ਕੇ ਦੇਖ ਲਾਂਗੇ। ਜਦੋਂ ਆਪਣੀਆਂ ਸੇਵੀਆਂ ਜਿਹੜੀਆਂ ਟੁੱਟਣ ਲੱਗ ਗਈਆਂ, ਫਿਰ ਆਪਾਂ ਤੁਹਾਨੂੰ ਅੱਗੇ ਦੱਸਾਂਗੇ। ਬਲੌਗ ਨਾਲ ਐਂਡ ਤੀਕਰ ਜੁੜੇ ਰਹਿਣਾ। ਹਾਂਜੀ ਗਾਇਜ਼, ਤੁਸੀਂ ਦੇਖ ਸਕਦੇ ਹੋ ਸੇਵੀਆਂ ਆਪਣੀਆਂ ਬਿਲਕੁਲ ਬਣ ਗਈਆਂ। ਇੱਧਰ ਦੇਖੋ ਕਿੱਡੀਆਂ ਸੋਹਣੀਆਂ ਜਿਹੜੀਆਂ ਫੁੱਲ ਕੇ ਹੋ ਗਈਆਂ ਏ। ਹਾਂਜੀ, ਤੇ ਹੁਣ ਆਪਣੇ ਕੋਲ ਛਾਨਣਾ ਹੈ। ਹਾਂਜੀ, ਦੇਖੋ ਪੋਲੀਆਂ ਹੋ ਗਈਆਂ। ਹਾਂਜੀ, ਹੁਣ ਆਪਣੇ ਕੋਲ ਆ ਜਿਹੜਾ ਛਾਨਣਾ, ਇਹ ਆਪਣੇ ਕੋਲੇ ਛਾਨਣਾ ਹੈ ਤੇ ਆਪਾਂ ਇਹਦੇ ਵਿੱਚ ਛਾਣ ਲਾਂਗੇ। ਹੁਣ ਤੁਹਾਨੂੰ ਵੀ ਦਿਖਾਉਣੀ ਆ ਗਾਇਜ਼। ਆ ਦੇਖੋ, ਆਪਾਂ ਇਸ ਤਰ੍ਹਾਂ ਸਾਰੀਆਂ ਛਾਣ ਲਈਆਂ। ਚੰਗੀ ਤਰ੍ਹਾਂ ਪਾਣੀ ਜਿਹੜਾ ਇਹਨਾਂ ਦਾ ਨਿਚੜ ਲੈਣ ਦਾਂਗੇ ਤੇ ਇਹਨਾਂ ਨੂੰ ਪੰਜ ਮਿੰਟ ਠੰਡੀਆਂ ਹੋਣ ਦੇ ਲਈ ਰੱਖ ਲਾਂਗੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿੱਡੀਆਂ ਸੋਹਣੀਆਂ ਤੇ ਕੱਲੀਆਂ ਕੱਲੀਆਂ ਦੇਖੋ ਟੁੱਟ ਰਹੀਆਂ ਏ। ਹਾਂਜੀ, ਤੇ ਹੁਣ ਆਪਾਂ ਇਹਨਾਂ ਨੂੰ ਠੰਡੀਆਂ ਹੋਣ ਦੇ ਲਈ ਰੱਖਦੇ ਹਾਂ। ਗਾਇਜ਼, ਸੇਵੀਆਂ ਆਪਣੀਆਂ ਬਿਲਕੁਲ ਠੰਡੀਆਂ ਜਿਹੜੀਆਂ ਉਹ ਹੋ ਗਈਆਂ ਸੀ ਤੇ ਹੁਣ ਆਪਾਂ ਨੂੰ ਆਪਾਂ ਇਹਨਾਂ ਨੂੰ ਇੱਕ ਥਾਲੀ ਦੇ ਵਿੱਚ ਜਿਹੜਾ ਉਹ ਕੱਢ ਲਿਆ ਹੈ। ਹਾਂਜੀ, ਇਸ ਤਰੀਕੇ ਨਾਲ ਸਾਰੀਆਂ ਸੇਵੀਆਂ ਜਿਹੜੀਆਂ ਆਪਾਂ ਇੱਕ ਥਾਲੀ 'ਚ ਇਸ ਤਰੀਕੇ ਨਾਲ ਕੱਢ ਲਾਂਗੇ। ਇਹਨਾਂ ਨੂੰ ਆਪਾਂ ਦੋ ਉਬਾਲੇ ਜਿਹੜੇ ਉਹ ਦਵਾਉਣੇ ਆ, ਜ਼ਿਆਦਾ ਉਬਾਲੇ ਜਿਹੜੇ ਉਹ ਨਹੀਂ ਦਵਾਉਣੇ, ਫਿਰ ਇਹ ਥੋੜ੍ਹੀਆਂ ਜਿਹੀ ਜ਼ਿਆਦਾ ਸੌਫਟ ਹੋ ਜਾਂਦੀਆਂ। ਹਾਂਜੀ, ਹੁਣ ਆਪਾਂ ਇਹਨਾਂ ਦੇ ਉੱਪਰ ਦੋ ਚਮਚ ਜਿਹੜਾ ਦੇਸੀ ਘਿਓ ਦੇ ਐਡ ਕਰਾਂਗੇ। ਹਾਂਜੀ ਗਾਇਜ਼, ਦੇਸੀ ਘਿਓ ਜਿਹੜਾ ਇਹ ਆਪਾਂ ਪਿਘਲਾ ਲਿਆ ਸੀ, ਵੈਸੇ ਹੀ ਗਰਮੀ ਬਹੁਤ ਹੈ, ਆਪਣੇ ਆਪ ਹੀ ਪਿਘਲਦਾ ਜਾ ਰਿਹਾ ਹੈ। ਹਾਂਜੀ, ਦੋ ਚਮਚ ਆਪਾਂ ਦੇਸੀ ਘਿਓ ਦੇ ਜਿਹੜੇ ਉਹ ਐਡ ਕਰਾਂਗੇ। ਹਾਂਜੀ, ਤੇ ਹੁਣ ਇਹਦੇ ਉੱਪਰ ਲੋੜ ਅਨੁਸਾਰ ਜਿੰਨੀ ਆਪਾਂ ਨੂੰ ਚੀਨੀ ਦੀ ਲੋੜ ਹੈ, ਖੰਡ, ਉਨੀ ਆਪਾਂ ਖੰਡ ਪਾਵਾਂਗੇ। ਹਾਂਜੀ, ਕਿਉਂਕਿ ਮੈਨੂੰ ਮਿੱਠਾ ਥੋੜ੍ਹਾ ਜ਼ਿਆਦਾ ਪਸੰਦ ਹੈ, ਮੈਂ ਮਿੱਠਾ ਥੋੜ੍ਹਾ ਜ਼ਿਆਦਾ ਪਾ ਰਹੀ ਹਾਂ। ਤੁਸੀਂ ਲੋੜ ਅਨੁਸਾਰ ਪਾ ਸਕਦੇ ਜਿੰਨਾ ਤੁਹਾਨੂੰ ਲੋੜ ਹੈ। ਹਾਂਜੀ, ਤੇ ਸੇਵੀਆਂ ਆਪਣੀਆਂ ਬਿਲਕੁਲ ਰੈਡੀ ਹੈ ਤੇ ਚਾਹ ਵੀ ਆਪਣੀ ਇੱਕ ਸਾਈਡ ਤੇ ਬਣ ਗਈ, ਤੁਸੀਂ ਦੇਖ ਸਕਦੇ ਹੋ। ਦੁਪਹਿਰ ਦਾ ਵੇਲਾ ਹੈ, ਬੱਚੇ ਸਕੂਲੋਂ ਆ ਗਏ ਆ ਤੇ ਹੁਣ ਆਪਾਂ ਬੱਚਿਆਂ ਨੂੰ ਚਾਹ ਤੇ ਸੇਵੀਆਂ ਜਿਹੜੀਆਂ ਪਾ ਕੇ ਦਿੰਦੇ ਆ। ਤੁਸੀਂ ਵੀ ਦੁਪਹਿਰ ਵੇਲੇ ਕੁਛ ਨਾ ਕੁਛ ਬਣਾਓ ਤੇ ਖਾਓ। ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਆ ਕਰੋ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਸਾਡੀਆਂ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀਆਂ ਲੱਗਦੀਆਂ। Okay, bye, Tata.